ਅੱਜ ਜਿਹੜੀ ਮੈਂ ਤੁਹਾਨੂੰ ਕਹਾਣੀ ਸੁਣਾ ਰਿਹਾ ਨਾ, ਇਹ ਕਹਾਣੀ ਤੁਹਾਨੂੰ ਸਾਰਿਆਂ ਨੂੰ ਬਚਪਨ ਯਾਦ ਕਰਾ ਦੇਵੇਗੀ ਤੇ ਸਾਰੇ ਤੁਸੀਂ ਇਸ ਕਹਾਣੀ ਨੂੰ ਪੂਰਾ ਸੁਣ ਕੇ ਜਾਈਓ। ਇੱਕ ਵਾਰ ਇੱਕ ਸੇਠ ਹੁੰਦਾ ਹੈ ਤੇ ਉਹਦੇ ਘਰ ਦੇ ਬਾਹਰ ਇੱਕ ਬਨੇਰੇ ਤੇ ਇੱਕ ਬੂਟਾ ਲਾ ਦਿੰਦਾ ਹੈ। ਬੂਟਾ 2 ਸਾਲਾਂ ਨੂੰ ਵੱਡਾ ਦਰਖਤ ਬਣ ਜਾਂਦਾ ਹੈ ਤੇ ਉਹਦੀ ਛਾਂ ਉਹਦੇ ਆਲੇ ਦੁਆਲੇ ਫੈਲਣ ਲੱਗ ਜਾਂਦੀ ਹੈ। ਤੇ ਉਹਦੇ ਘਰ ਦੇ ਸਾਹਮਣੇ ਹੀ ਇੱਕ ਰਾਮੂ ਘੁਮਿਆਰ ਰਹਿੰਦਾ ਹੈ ਤੇ ਉਹ ਜਦੋਂ ਵੀ ਕਈ ਵਾਰੀ ਥੱਕ ਜਾਂਦਾ ਹੈ ਤੇ ਉਹਦੀ ਛਾਂ ਤੇ ਬਾਹਰ ਆ ਕੇ ਉਹ ਸੌਂ ਜਾਂਦਾ ਹੈ। ਇੱਕ ਵਾਰੀ ਜਦੋਂ ਰਾਮੂ ਘੁਮਿਆਰ ਸੁੱਤਾ ਪਿਆ ਹੁੰਦਾ ਹੈ ਤਾਂ ਸੇਠ ਉੱਥੋਂ ਬਾਹਰ, ਘਰ ਤੋਂ ਬਾਹਰ ਨਿਕਲਦਾ ਹੈ ਤਾਂ ਰਾਮੂ ਘੁਮਿਆਰ ਨੂੰ ਸੁੱਤਾ ਦੇਖ ਕੇ ਉਹਦੇ ਸੱਤੀ ਕੱਪੜਿਆਂ ਨੂੰ ਅੱਗ ਲੱਗ ਜਾਂਦੀ ਹੈ ਤੇ ਰਾਮੂ ਘੁਮਿਆਰ ਨੂੰ ਬੁਰਾ ਭਲਾ ਕਹਿਣ ਲੱਗ ਜਾਂਦਾ ਹੈ। ਤੇ ਰਾਮੂ ਘੁਮਿਆਰ ਉਹਨੂੰ ਕਹਿੰਦਾ ਵੀ ਮੈਂ ਤੈਨੂੰ ਅਜਿਹਾ ਕੀ ਕਰ ਦਿੱਤਾ ਕਿ ਤੈਨੂੰ ਗੁੱਸਾ ਆ ਗਿਆ? ਉਹ ਕਹਿੰਦਾ, ਬੂਟਾ ਮੈਂ ਲਾਵਾਂ, ਪਾਣੀ ਮੈਂ ਪਾਵਾਂ ਤੇ ਛਾਂ ਤੂੰ ਸੇਕੇਂ, ਛਾਂ ਦਾ ਆਨੰਦ ਤੂੰ ਮਾਣੇਂ। ਤੇ ਰਾਮੂ ਘੁਮਿਆਰ ਬੜਾ ਸਹਿਜ ਸੁਭਾਈ ਕਹਿ ਦਿੰਦਾ ਹੈ ਕਿ ਤੁਸੀਂ ਛਾਂ ਦਾ ਮੁੱਲ ਪਾ ਦਿਓ, ਇਹ ਛਾਂ ਮੈਨੂੰ ਕਿਰਾਏ ਤੇ ਦੇ ਦਿਓ। ਤੇ ਦੋਵਾਂ ਦਾ ਫੈਸਲਾ ਹੋ ਜਾਂਦਾ ਹੈ। ਜਦੋਂ ਪੈਸਿਆਂ ਦੀ ਗੱਲ ਸੁਣਦਾ ਹੈ ਤਾਂ ਸੇਠ ਥੋੜ੍ਹਾ ਜਿਹਾ ਠੰਡਾ ਹੋ ਜਾਂਦਾ ਹੈ ਤੇ ਦੋਵਾਂ ਦਾ ਨਿਬੇੜਾ 20 ਰੁਪਇਆਂ ਦੇ ਵਿੱਚ ਹੋ ਜਾਂਦਾ ਹੈ ਕਿ ਅਗਲੇ ਜਦ ਤੱਕ ਮੀਂਹ ਨਹੀਂ ਪੈਂਦਾ, ਤੂੰ ਉਦੋਂ ਤੱਕ ਮੈਨੂੰ 20 ਰੁਪਏ ਦੇ ਦੇ। ਤਾਂ ਰਾਮੂ ਘੁਮਿਆਰ ਉਸ ਨੂੰ 15 ਰੁਪਏ ਤੇ ਕੁਝ ਕੜੇ ਦੇ ਦਿੰਦਾ ਹੈ ਤੇ ਕੁਝ ਪੰਚਾਇਤੀ ਬੰਦੇ ਵੀ ਵਿੱਚ ਪੈ ਜਾਂਦੇ। ਹੁਣ ਰਾਮੂ ਘੁਮਿਆਰ ਕੀ ਕਰਦਾ ਹੈ ਕਿ ਰੋਜ਼ ਆਪਦੇ ਖੋਤੇ ਦੇ ਨਾਲ ਉਹਦੇ ਬਾਹਰ ਛਾਂ ਸੇਕਦਾ ਹੈ। ਜਦੋਂ ਛਾਂ ਉਹਦੇ ਵਿਹੜੇ ਵਿੱਚ ਚਲੀ ਜਾਂਦੀ ਹੈ, ਉਹਦੇ ਵਿਹੜੇ ਵਿੱਚ ਚਲਾ ਜਾਂਦਾ ਹੈ, ਤੇ ਜਦੋਂ ਛਾਂ ਦਾ ਪਰਛਾਵਾਂ ਢਲਦਾ ਹੈ, ਉਹਦੇ ਛੱਤ ਤੇ ਚਲੀ ਜਾਂਦੀ ਹੈ, ਉਹ ਛੱਤ ਤੇ ਚਲਾ ਜਾਂਦਾ ਹੈ। ਤੇ ਅੰਦਰੋਂ ਅੰਦਰ ਸੇਠ ਗੁੱਸੇ ਬੜਾ ਹੈ, ਪਰ ਉਹ ਕਰ ਕੁਝ ਨਹੀਂ ਸਕਦਾ। ਤੇ ਰਾਮੂ ਘੁਮਿਆਰ ਵੀ ਸੇਠ ਨੂੰ ਇੱਕ ਪਾਠ ਸਿਖਾਣਾ ਚਾਹੁੰਦਾ ਹੈ, ਇੱਕ ਸਬਕ ਸਿਖਾਣਾ ਚਾਹੁੰਦਾ ਹੈ। ਇੱਕ ਵਾਰ ਉਹਦੇ ਬੇਟੇ ਦਾ ਇੱਕ ਵਾਰੀ ਵੇਖਣ ਵਾਲੇ ਲੋਕ ਆਉਂਦੇ ਹੈ ਤੇ ਰਾਮੂ ਘੁਮਿਆਰ ਵੀ ਉਸੇ ਵੇਲੇ ਜਦੋਂ ਮਹਿਮਾਨ ਆਏ ਹੁੰਦੇ ਹੈ ਤੇ ਖੋਤਾ ਲੈ ਕੇ ਥੱਲੇ ਪਰਨਾ ਵਿਛਾ ਕੇ ਸਾਰਿਆਂ ਦੇ ਵਿੱਚ ਬੈਠ ਜਾਂਦਾ ਹੈ। ਸਾਰੇ ਉਹਨੂੰ ਅਜਿਹਾ ਕਰਨ ਤੋਂ ਰੋਕਦੇ ਹੈ। ਸੇਠ ਉਹਨੂੰ ਕਹਿੰਦਾ ਹੈ ਵੀ ਤੈਨੂੰ ਪਤਾ ਨਹੀਂ ਲੱਗਦਾ ਵੀ ਅੱਜ ਕੀ ਦਿਨ ਹੈ, ਮਹਿਮਾਨ ਆਏ ਹੈ? ਉਹ ਕਹਿੰਦਾ, ਮੈਂ ਤਾਂ ਛਾਂ ਦਾ ਮੁੱਲ ਦਿੱਤਾ ਹੈ ਤੇ ਮੈਂ ਤਾਂ ਇੱਥੇ ਬੈਠਾਂਗਾ ਹੀ। ਜਦੋਂ ਉਹਦੇ ਕੁੜਮਾਂ ਨੂੰ ਪਤਾ ਲੱਗਦਾ ਹੈ ਵੀ ਇਹਨੇ ਛਾਂ ਦਾ ਮੁੱਲ ਲਿਆ ਹੋਇਆ ਹੈ, ਤੇ ਉਹ ਸਾਰੇ ਬਹੁਤ ਹੈਰਾਨ ਰਹਿੰਦੇ ਹੈ। ਤੇ ਅੰਤ ਦੇ ਵਿੱਚ ਸੇਠ ਉਹਨੂੰ ਕਹਿੰਦਾ ਹੈ, ਤੂੰ ਆਪਣੇ ਪੈਸੇ ਵਾਪਸ ਲੈ ਲਾ ਤੇ ਤੂੰ ਇੱਥੋਂ ਚਲਾ ਜਾ। ਤੇ ਰਾਮੂ ਘੁਮਿਆਰ ਉਹਨੂੰ ਕਹਿੰਦਾ ਹੈ, ਪੈਸੇ ਤਾਂ ਮੈਂ ਵਾਪਸ ਲੈ ਲਵਾਂਗਾ, ਪਰ ਤੈਨੂੰ ਇੱਕ ਵਾਅਦਾ ਕਰਨਾ ਪਏਗਾ ਕਿ ਅੱਜ ਤੋਂ ਬਾਅਦ ਕਿਸੇ ਨੂੰ ਛਾਂ ਤੋਂ ਬੈਠਣ ਤੋਂ ਰੋਕੇਗਾ ਨਹੀਂ, ਤਾਂ ਹੀ ਮੈਂ ਇਸ ਜਗ੍ਹਾ ਨੂੰ ਛੱਡ ਕੇ ਜਾਵਾਂਗਾ। ਸੇਠ ਆਪਣੀ ਕੀਤੀ ਤੇ ਬਹੁਤ ਸ਼ਰਮਿੰਦਾ ਹੁੰਦਾ ਹੈ। ਜਿਹੜਾ ਉਹਨੇ ਛਾਂ ਦਾ ਮੁੱਲ ਲਿਆ ਸੀ, ਉਹ ਸਾਰਾ ਮੋੜ ਦਿੰਦਾ ਹੈ ਤੇ ਵਾਅਦਾ ਕਰਦਾ ਹੈ, ਅੱਗੇ ਤੋਂ ਕਿਸੇ ਰਾਹੀ ਨੂੰ ਮੈਂ ਛਾਂ ਤੋਂ ਬੈਠਣ ਤੋਂ ਰੋਕਾਂਗਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।